ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ, ਸ਼ਰਦਾਈ ਬਣਾਵਾਂਗੇ ਠੰਡੀ ਠੰਡੀ, ਆਪਣੇ ਸਰੀਰ ਨੂੰ ਜਿਹੜੀ ਤਾਜ਼ਗੀ ਦੇਣ ਲਈ। ਤੇ ਆਪਾਂ ਬਣਾਉਣੇ ਆ ਸ਼ਰਦਾਈ। ਤੇ ਸ਼ਰਦਾਈ ਬਣਾਉਣ ਲਈ ਮੈਂ ਜਿਹੜੇ ਲਏ ਆ, ਬਦਾਮ ਲਏ ਆ, ਤੇ ਆਪਾਂ ਸਾਰੇ ਡਰਾਈ ਫਰੂਟ ਲੈ ਲੈਣੇ ਆ ਜਿੰਨੇ ਵੀ ਆਪਣੇ ਕੋਲ ਹੈਗੇ ਆ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਆ। ਤੇ ਮੈਂ ਜਿਹੜੇ ਆ 8-10, ਮਤਲਬ ਇੱਕ ਚਮਚਾ ਜਿਹੜਾ ਆ ਬਦਾਮਾਂ ਦਾ ਲੈ ਲਿਆ, ਇੱਕ ਚਮਚਾ ਜਿਹੜਾ ਆ ਕਾਜੂਆਂ ਦਾ ਪਾਉਂਗੀ। ਕਾਜੂ ਆਪਾਂ ਇੱਕ ਹੀ ਚਮਚਾ ਜਿਹੜਾ ਲਿਆ ਆ ਪਿਸਤੇ ਦਾ ਲੈ ਲਿਆ। 8-10 ਜਿਹੜੀਆਂ ਆ ਮੈਂ ਇਲਾਇਚੀਆਂ ਲੈ ਲਈਆਂ, ਛੋਟੀ ਇਲਾਇਚੀ ਆ, ਇਹ ਲੈ ਲਈ ਆਪਾਂ। ਤੇ ਇੱਕ ਚਮਚਾ ਜਿਹੜਾ ਆ ਮੈਂ ਇਹ 'ਚ ਮਿੱਠੀ ਸੌਂਫ ਦਾ ਲਊਂਗੀ, ਮੋਟੀ ਵਾਲੀ ਜਿਹੜੀ ਸੌਂਫ ਹੁੰਦੀ ਆ ਉਹ ਲੈ ਲਈ ਆਪਾਂ। ਮਿੱਠੀ ਸੌਂਫ ਦਾ ਇੱਕ ਚਮਚਾ ਲੈ ਲਿਆ। ਅੱਧਾ ਚਮਚਾ ਜਿਹੜਾ ਆ ਮੈਂ ਕਾਲੀ ਮਿਰਚ ਦਾ ਲੈ ਲਿਆ। ਮਗਜ ਜਿਹੜੇ ਆ ਮੈਂ ਧੋ ਕੇ ਲਏ ਆ, ਤੇ ਮਗਜ ਮੈਂ ਥੋੜ੍ਹੇ ਜ਼ਿਆਦਾ ਪਾਉਂਗੀ। 2 ਚਮਚੇ ਜਿਹੜੇ ਆ ਮਗਜ ਦੇ ਲੈ ਲਊਂਗੀ। ਥੋੜ੍ਹਾ ਜਿਹਾ ਦਾਲਚੀਨੀ ਦਾ ਟੁਕੜਾ ਆ, ਇਹ ਲੈ ਲੈਣਾ। ਗੁਲਾਬ ਦੀਆਂ ਪੱਤੀਆਂ ਲਊਂਗੀ। ਮੇਰੇ ਕੋਲ ਸੁੱਕੇ ਗੁਲਾਬ ਦੇ ਫੁੱਲ ਆ, ਜੇ ਤੁਹਾਡੇ ਕੋਲ ਫਰੈਸ਼ ਆ ਤਾਂ ਤੁਸੀਂ ਫਰੈਸ਼ ਲੈ ਸਕਦੇ ਆ, ਤੇ ਆਪਣੇ ਕੋਲ ਸੁੱਕੇ ਸੀਗੇ। ਤੇ ਇਹ ਸਾਰੇ ਜਿਹੜੇ ਆਪਾਂ ਲੈ ਲਏ ਆ, ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਜੀ ਪੀਸ ਲੈਣਾ ਆ। ਜੇ ਤੁਸੀਂ ਡੁਬੋ ਕੇ ਰੱਖਿਆ, ਭੇ ਕੇ ਰੱਖਿਆ, ਤਾਂ ਫਿਰ ਮਤਲਬ ਭੇ ਕੇ ਇਹਦਾ ਪੇਸਟ ਬਣਾ ਸਕਦੇ ਆ। ਜੇ ਤੁਸੀਂ ਬਣਾ ਕੇ ਰੱਖਣਾ ਹੈ ਤੇ ਫਿਰ ਸੁੱਕੇ ਇਸ ਤਰ੍ਹਾਂ ਬਣਾ ਕੇ ਰੱਖ ਲਓ ਇੱਕ ਹੀ ਵਾਰੀ, ਤੇ ਬਹੁਤ ਹੀ ਵਧੀਆ ਜਿਹੜਾ ਆ ਬਣਦਾ। ਤੇ ਆਪਾਂ ਲਵਾਂਗੇ ਜੀ ਦੇਸੀ ਮਿਸ਼ਰੀ, ਧਾਗਾ ਮਿਸ਼ਰੀ ਜਿਹੜੀ ਆ ਉਹ ਲਵਾਂਗੇ, ਖੰਡ ਨਹੀਂ ਪਾਵਾਂਗੇ ਇਹਦੇ। ਜਿਹੜੀ ਹੁੰਦੀ ਹੈ ਠੰਡੀ ਹੁੰਦੀ ਆ ਤੇ ਬਹੁਤ ਹੀ ਆਪਣੇ ਸਰੀਰ ਨੂੰ ਜਿਹੜੀ ਆ ਠੰਡਕ ਦੇਊਗੀ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਹੁਣ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਸਾਰਿਆਂ ਨੂੰ, ਤਾਂ ਕਿ ਜਿਹੜੀ ਇਹਨਾਂ ਦੀ ਨਮੀ ਜਿਹੀ ਆ ਉਹ ਖਤਮ ਹੋ ਜਾਊਗੀ ਤੇ ਪੀਸਣ ਵਿੱਚ ਆਪਾਂ ਨੂੰ ਜਿਹੜੇ ਆ ਬਹੁਤ ਹੀ ਸੌਖੇ ਰਹਿਣਗੇ। ਤੇ ਇਹਨਾਂ ਲਵਾਵਾਂਗੇ, ਫੇਰ ਪੀਸਾਂਗੇ। ਤੇ ਇੱਧਰ ਆਪਾਂ ਲੈ ਲਿਆ ਜੀ ਪੈਨ, ਤੇ ਪੈਨ ਦੇ ਵਿੱਚ ਆਪਾਂ ਬਦਾਮ ਪਾ ਲਾਂਗੇ। ਇਹਨਾਂ ਨੂੰ ਬਹੁਤ ਜ਼ਿਆਦਾ ਆਪਾਂ ਬਹੁਤ ਬਹੁਤ ਥੋੜ੍ਹਾ ਜਿਹਾ ਸੇਕ ਲਵਾਉਣਾ ਆ, ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ। ਸਾਰਾ ਹੀ ਸਮਾਨ ਜਿਹੜਾ ਆ ਆਪਾਂ ਇਹਦੇ ਵਿੱਚ ਪਾ ਲਾਂਗੇ ਇੱਕ ਹੀ ਵਾਰੀ। ਦਾਲਚੀਨੀ ਦਾ ਟੁਕੜਾ ਵੀ ਵਿੱਚ ਹੀ ਸਿੱਟ ਲਾਂਗੇ, ਗੁਲਾਬ ਦੀਆਂ ਪੱਤੀਆਂ ਵੀ, ਕਿਉਂਕਿ ਇਹ ਸਾਰੇ ਜਿਹੜੇ ਆ ਸਿੱਲੇ ਜਿਹਾ ਹੋ ਜਾਂਦੇ ਆ। ਤੇ ਆਪਾਂ ਮਗਜ ਵੀ ਜਿਹੜੇ ਆ ਧੋਤੇ ਹੋ ਆ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲੱਗ ਜਾਊਗਾ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਆ। ਜੇ ਤੁਹਾਡੇ ਕੋਲ ਖਸਖਸ ਹੈਗੀ ਆ, ਤੁਸੀਂ ਖਸਖਸ ਪਾ ਸਕਦੇ ਆ। ਆਪਾਂ ਜਿਹੜੀ ਆ ਖਸਖਸ ਇੱਥੇ ਨਹੀਂ ਵਰਤ ਸਕਦੇ ਹੈਗੇ ਤੇ dubai ਦੇ ਵਿੱਚ, ਤੇ ਆਪਣੇ ਕੋਲ ਖਸਖਸ ਨਹੀਂ ਹੈਗੀ।
ਤੇ ਆਪਾਂ ਇਸੇ ਤਰ੍ਹਾਂ ਇਹਨੂੰ ਹੁਣ ਥੋੜ੍ਹਾ ਜਿਹਾ ਜਿਹੜਾ ਆ ਸੇਕ ਲਵਾਵਾਂਗੇ ਤਾਂ ਕਿ ਇਹ ਬਿਲਕੁਲ ਜਿਹੜੇ ਪੀਸਣ 'ਚ ਵੀ ਆਪਣੇ ਸੌਖੇ ਹੋਣ। ਦੇਖੋ ਜੀ, ਗੁਲਾਬ ਦੀਆਂ ਜਿਹੜੀਆਂ ਪੱਤੀਆਂ ਆ, ਉਹ ਇੱਕਦਮ ਸਿੱਲੀਆਂ ਆ। ਇਹ ਥੋੜ੍ਹੀਆਂ ਜਿਹੀਆਂ ਕੜਕ ਜਿਹੀਆਂ ਹੋ ਜਾਣਗੀਆਂ ਤੇ ਵਧੀਆ ਪੀਸ ਹੋ ਜਾਊਗਾ। ਤੇ ਬਸ ਆਪਾਂ ਇੰਨਾ ਕੁ ਹੀ ਸੇਕ ਲਵਾਉਣਾ ਆ। ਤੇ ਹੁਣ ਆਪਣਾ ਜਿਹੜਾ ਪੈਨ ਆ ਗਰਮ ਆ, ਤੇ ਇਹਦੇ ਵਿੱਚ ਹੀ ਇਹ ਜਿਹੜਾ ਆ ਵਧੀਆ ਆਪਣੇ ਸਾਰੇ ਮਸਾਲੇ, ਆਪਣੇ ਜਿਹੜੇ ਡਰਾਈ ਫਰੂਟ ਆ, ਇਹ ਇਹਨਾਂ ਦੀ ਨਮੀ ਜਿਹੜੀ ਆ ਚਲ ਜਾਊਗੀ, ਖਤਮ ਹੋ ਜਾਊਗੀ। ਤੇ ਇਹਨੂੰ ਹੁਣ ਆਪਾਂ ਇੱਦਾਂ ਹੀ ਫੇਰਦੇ ਰਹਾਂਗੇ ਥੋੜ੍ਹਾ ਜਿਹਾ, ਤੇ ਨਾਲੇ ਠੰਡਾ ਕਰਕੇ ਫਿਰ ਪੀਸਾਂਗੇ ਇਹਨੂੰ ਆਪਾਂ। ਇਹ ਹੁਣ ਹੋ ਗਿਆ ਜੀ ਠੰਡਾ, ਦੇਖੋ, ਤੇ ਪੱਤੀਆਂ ਜਿਹੜੀਆਂ ਆਪਣੀਆਂ ਉਹ ਵੀ ਇੱਕਦਮ ਭੁਰਨ ਲੱਗ ਪਈਆਂ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਤੇ ਪੀਸ ਲਾਂਗੇ। ਤੇ ਮੈਂ ਇਹਦੇ ਵਿੱਚ ਮਿਸ਼ਰੀ ਪੀਸੀ ਸੀ ਆਪਾਂ, ਤੇ ਇਹਦੇ ਵਿੱਚ ਹੀ ਪਾ ਕੇ ਜਿਹੜਾ ਆਪਾਂ ਪੀਸ ਲਾਂਗੇ ਇਹਨੂੰ ਸਾਰੇ ਨੂੰ। ਇੱਕ ਬਰੀਕ ਆਪਾਂ ਇਹਨੂੰ ਜਿਹੜਾ ਆ ਪਾਊਡਰ ਬਣਾ ਲਾਂਗੇ ਇਹਦਾ, ਬਿਲਕੁਲ ਆਪਾਂ ਬਰੀਕ ਪੀਸਾਂਗੇ ਇਹਨੂੰ ਸਾਰੇ ਨੂੰ। ਬਹੁਤ ਹੀ ਵਧੀਆ ਜਿਹੜੀ ਠੰਡੀ ਠੰਡੀ ਆਪਣੀ ਸ਼ਰਦਾਈ ਬਣੂਗੀ। ਤੁਸੀਂ ਇਸ ਨੂੰ ਇਸ ਤਰ੍ਹਾਂ ਬਣਾ ਕੇ ਭੇ ਕੇ ਤੇ ਪੇਸਟ ਵੀ ਬਣਾ ਕੇ ਰੱਖ ਸਕਦੇ ਆ। ਇਸ ਤਰ੍ਹਾਂ ਆਪਾਂ ਫਰਿੱਜ ਵਿੱਚ ਇੱਕ ਹਫ਼ਤਾ ਤੱਕ ਜਾਂ 4-5 ਦਿਨ ਤੱਕ ਆਪਾਂ ਪੇਸਟ ਜਿਹੜਾ ਆ ਬਣਾ ਕੇ ਰੱਖ ਸਕਦੇ ਹਾਂ ਇਹਦਾ। ਤੇ ਸੁੱਕਾ ਜਿਹੜਾ ਆ ਫਿਰ ਆਪਾਂ ਕਾਫੀ ਦਿਨ ਫਰਿੱਜ ਵਿੱਚ ਰੱਖ ਸਕਦੇ, ਮਹੀਨਾ ਸਾਰਾ ਵੀ ਰੱਖ ਸਕਦੇ ਆ ਇਹਨੂੰ ਪਾਊਡਰ ਨੂੰ। ਤੇ ਹੁਣ ਆਪਾਂ ਇਹਨੂੰ ਲੈਂਦੇ ਜੀ ਪੀਸ। ਦਰਦਰਾ ਜਿਹਾ ਪੀਸ ਹੋ ਗਿਆ ਤੇ ਮੈਂ ਇਹਦੇ ਵਿੱਚ ਹੁਣ ਮਿਸ਼ਰੀ ਪਾ ਦੂੰਗੀ। ਤੁਸੀਂ ਮਿੱਠਾ ਜਿਹੜਾ ਆਪਣੇ ਹਿਸਾਬ ਨਾਲ ਪਾ ਸਕਦੇ ਆ। ਤੇ ਮੈਂ ਇਹਦੇ ਵਿੱਚ 2-3 ਚਮਚੇ, 3 ਕੁ ਚਮਚੇ ਮਿਸ਼ਰੀ ਦੇ ਪਾ ਦੂੰਗੀ। ਮਿੱਠਾ ਤੁਸੀਂ ਜਿਹੜਾ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਮੈਂ ਇਹ 'ਚ 2-3 ਚਮਚੇ ਜਿਹੜੇ ਆ ਮਿਸ਼ਰੀ ਦੇ ਪਾਤੇ, ਤੇ ਮਿਸ਼ਰੀ ਦੇ ਇਸ ਤਰ੍ਹਾਂ ਪਾਉਣ ਨਾਲ ਇਹ ਹੋਰ ਵੀ ਬਰੀਕ ਪੀਸ ਹੋ ਜਾਊਗਾ। ਫਿਰ ਇਸ ਨੂੰ ਆਪਣਾ ਪੀਸ ਲੈਂਦੇ ਆ। ਤੇ ਆਪਾਂ ਹੁਣ ਇਹਨੂੰ ਦੇਖੋ ਜੀ ਪੀਸ ਲਿਆ ਆ, ਤੇ ਬਹੁਤ ਹੀ ਦੇਖੋ ਇੱਕਦਮ ਬਰੀਕ ਪੀਸ ਲਿਆ ਆਪਾਂ। ਜਦੋਂ ਆਪਾਂ ਵਿੱਚ ਮਿੱਠਾ ਪਾ ਕੇ ਪੀਸਦੇ ਆ ਤੇ ਫਿਰ ਬਹੁਤ ਹੀ ਜ਼ਿਆਦਾ ਬਰੀਕ ਜਿਹੜਾ ਆ ਇਹ ਪੀਸ ਹੋ ਜਾਂਦਾ ਆ। ਤੇ ਜਿਸ ਤਰ੍ਹਾਂ ਕਿ ਗੱਟੇ ਜਿਹਾ ਬਣ ਜਾਂਦੇ, ਫਿਰ ਇਸ ਤਰ੍ਹਾਂ ਇਹਦੇ ਗੜੇ ਜਿਹਾ ਨਹੀਂ ਬਣਦੇ ਹੈਗੇ। ਜੇ ਆਪਾਂ ਵਿੱਚ ਹੀ ਖੰਡ ਪਾ ਕੇ ਜਾਂ ਮਿਸਰੀ ਪਾ ਕੇ, ਤੁਸੀਂ ਖੰਡ ਵੀ ਪਾ ਸਕਦੇ ਆ, ਜੇ ਮਿਸ਼ਰੀ ਪਾਉਣੀ ਮਿਸ਼ਰੀ ਪਾ ਲਓ। ਮਿਸ਼ਰੀ ਦੇ ਨਾਲ ਜਿਹੜਾ ਆ ਇਹ ਠੰਡਾ ਹੋ ਜਾਂਦਾ ਆ। ਜਿੱਦਾਂ ਆਪਾਂ ਠੰਡੀ ਬਣਾਉਣੀ ਆ, ਸ਼ਰਦਾਈ ਬਣਾਉਣੀ ਆ, ਤੇ ਇਹਦੇ ਨਾਲ ਫਿਰ ਠੰਡਾ ਹੋ ਜਾਂਦਾ। ਤੇ ਇਹਨੂੰ ਹੁਣ ਆਪਾਂ ਕੱਢ ਲੈਂਦੇ ਆ, ਇੱਕ ਸਾਈਡ ਤੇ ਰੱਖ ਲੈਂਦੇ ਆ। ਤੇ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਪਾ ਲੈਂਦੇ ਆ ਬਣਾਉਣ ਵਾਸਤੇ। ਤੇ ਬਾਕੀ ਆਪਾਂ ਜਿਹੜਾ ਆ ਇੱਕ ਕੱਚ ਦੇ ਕਿਸੇ ਵੀ ਸ਼ੀਸ਼ੀ ਵਿੱਚ ਤੁਸੀਂ ਪਾ ਕੇ ਇਹਨੂੰ ਫਰਿੱਜ ਵਿੱਚ ਰੱਖ ਲਓ, ਕਿਉਂਕਿ ਹੁਣ ਗਰਮੀ ਹੋ ਜਾਣੀ ਆ ਤੇ ਇਹ ਬਾਹਰ ਜਿਹੜਾ ਆ ਖਰਾਬ ਹੋ ਸਕਦਾ। ਇਹਨੂੰ ਹੁਣ ਆਪਾਂ ਇੱਕ ਕੌਲੀ 'ਚ ਪਾ ਲੈਂਦੇ ਆ, ਕਿਉਂਕਿ ਆਪਾਂ ਇਹਨੂੰ ਬਣਾਉਣਾ ਆ ਹੁਣ।
ਆਪਾਂ ਜਿਹੜਾ ਇਹ ਬਣਾ ਲਿਆ, ਬਹੁਤ ਹੀ ਬਰੀਕ ਆਪਾਂ ਪੀਸਿਆ ਇਹਨੂੰ। ਤੇ ਹੁਣ ਆਪਾਂ ਲੈਂਦੇ ਆ ਜੀ ਦੁੱਧ। ਤੇ ਹੁਣ ਆਪਾਂ ਇੱਕ ਜੱਗ ਲੈ ਲੈਂਦੇ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੁੱਧ। ਠੰਡਾ ਠੰਡਾ ਜਿਹੜਾ ਆਪਾਂ ਦੁੱਧ ਪਾਵਾਂਗੇ। ਤੁਸੀਂ ਜਿੰਨਾ ਬਣਾਉਣਾ ਆ ਓਨਾ ਕੁ ਲੈ ਲਓ। ਮੈਂ ਦੁੱਧ ਨੂੰ ਜਿਹੜਾ ਆ ਬੋਇਲ ਕਰਕੇ ਲਿਆ ਆ। ਦੁੱਧ ਮੈਂ ਬੋਇਲ ਕੀਤਾ ਆ ਤੇ ਆਪਾਂ ਇਹਨੂੰ ਫਰਿੱਜ ਵਿੱਚ ਰੱਖਿਆ ਸੀ ਠੰਡਾ ਹੋਣਾ। ਤੇ ਇਹ ਆਪਾਂ ਲੈਂਦੇ ਆ, ਜਿੰਨਾ ਕੁ ਤੁਸੀਂ ਬਣਾਉਣਾ ਓਨਾ ਕੁ ਆਪਣਾ ਜਿਹੜਾ ਆ ਦੁੱਧ ਲੈ ਲਓ। ਮੈਂ 2 ਕੁ ਗਲਾਸ ਜਿਹੜੇ ਆ ਦੁੱਧ ਦੇ ਲੈ ਲਏ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਮੈਂ ਇਹ ਜਿਹੜੇ ਆ ਦੋ ਆਪਣੇ ਚਮਚੇ ਜਿਹੜੇ ਆ ਭਰ ਕੇ ਇਹਦੇ ਵਿੱਚ ਆਪਾਂ ਪਾ ਦਾਂਗੇ। ਆਪਾਂ ਜਿਹੜਾ ਪਾਊਡਰ ਬਣਾਇਆ ਆ, ਇਹਦੇ ਆਪਾਂ ਦੋ ਤਿੰਨ ਕੁ ਚਮਚੇ, ਇੱਕ ਗਲਾਸ ਜਿੱਦਾਂ ਆਪਾਂ ਵੱਡਾ ਬਣਾਉਂਦੇ ਤਾਂ ਉਹਦੇ ਵਿੱਚ 2 ਚਮਚੇ ਜਿਹੜੇ ਆ ਵਧੀਆ ਲੱਗੂਗੇ, ਕਿਉਂਕਿ ਆਪਾਂ ਹੁਣ ਕੱਚ ਦੇ ਗਲਾਸਾਂ 'ਚ ਪਾਉਣ ਲੱਗੇ ਆ ਤੇ ਆਪਾਂ ਇਹਦੇ ਵਿੱਚ 3 ਕੁ ਚਮਚੇ ਜਿਹੜੇ ਆ ਮੈਂ ਪਾ ਦਿੱਤੇ ਆ। ਇਹਨੂੰ ਹੁਣ ਆਪਾਂ ਇੱਕ ਗੇੜਾ ਦਵਾ ਲਾਂਗੇ ਥੋੜ੍ਹਾ ਜਿਹਾ ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਪੀਸ ਲਾਂਗੇ। ਤੇ ਜੇ ਤੁਹਾਨੂੰ ਆਪਾਂ ਇਹਨੂੰ ਬਦਾਮ, ਪਿਸਤੇ ਤੇ ਕਾਜੂ ਦੇ ਨਾਲ ਗਾਰਨਿਸ਼ ਕੀਤਾ ਆ ਤੇ ਦੇਖਣ ਨੂੰ ਵੀ ਵਧੀਆ ਲੱਗੂਗੀ ਸ਼ਰਦਾਈ ਜਿਹੜੀ ਆ। ਤੇ ਜੇ ਤੁਹਾਨੂੰ ਸਾਡੀ ਇਹ ਸ਼ਰਦਾਈ ਜਿਹੜੀ ਆ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਸ਼ਰਦਾਈ ਜਿਹੜੀ ਆ ਠੰਡੀ ਠੰਡੀ ਕਿਸ ਤਰ੍ਹਾਂ ਦੀ ਲੱਗੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਤੇ ਫੋਲੋ ਕਰਨਾ। ਸਤਿ ਸ੍ਰੀ ਅਕਾਲ ਜੀ।